ਸਤਿ ਸ਼੍ਰੀ ਅਕਾਲ ਜੀ, SMZ news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕਸ਼ਮੀਰ ਸਿੰਘ। ਹਾਜ਼ਰ ਹਾਂ ਤੁਹਾਡੇ ਸਾਹਮਣੇ ਪ੍ਰੋਗਰਾਮ ਲੈ ਕੇ ਰਾਜ ਜਾਂ ਸੇਵਾ, ਸਵਾਲ ਤਾਂ ਬਣਦਾ ਹੈ। ਗੱਲਬਾਤ ਕਰਾਂਗੇ ਸੂਬੇ ਦੀਆਂ ਸਰਕਾਰਾਂ ਤੋਂ ਲੈ ਕੇ ਆਮ ਜਨਤਾ ਦੇ ਮੁੱਦਿਆਂ ਬਾਰੇ, ਜਿਸ ਮੁਤਲਕ ਗੱਲਬਾਤ ਕਰਨ ਲਈ ਮੇਰੇ ਨਾਲ ਮੌਜੂਦ ਨੇ ਵਰਿੰਦਰ ਜੀ। ਵਰਿੰਦਰ ਜੀ, ਜਿੱਦਾਂ ਕਿ ਸਾਡੇ ਪ੍ਰੋਗਰਾਮ ਦਾ ਨਾਮ ਆ ਰਾਜ ਜਾਂ ਸੇਵਾ, ਕੀ ਦੇਖਦੇ ਹੋ ਕਿ ਸੂਬੇ ਦੀਆਂ ਸਰਕਾਰਾਂ ਸੇਵਾ ਕਰ ਰਹੀਆਂ ਨੇ ਕਿ ਰਾਜ ਕਰ ਰਹੀਆਂ ਨੇ?
ਮੇਵਾ ਖਾ ਰਹੀਆਂ ਨੇ। ਕਸ਼ਮੀਰ ਜੀ, ਜਿਸ ਤਰੀਕੇ ਦੇ ਨਾਲ ਸਾਡੇ ਪਤਾ ਹੀ ਹੈ ਜੋ ਸਿਆਸਤਦਾਨ ਕਰ ਰਹੇ ਨੇ, ਬਹੁਤ ਘੱਟ ਸਿਆਸਤਦਾਨ ਹੋਣਗੇ ਜਿਹੜੇ ਸੇਵਾ ਕਰ ਰਹੇ ਨੇ, ਤੇ ਬਾਕੀਆਂ ਦਾ ਤਾਂ ਪਤਾ ਹੀ ਆ ਤੁਹਾਨੂੰ, ਮੇਵਾ ਖਾ ਰਹੇ ਨੇ।
ਹਾਂਜੀ ਹਾਂਜੀ ਜੀ ਜੀ, ਮੇਵਾ ਖਾ ਰਹੇ ਨੇ। ਇਹਦਾ ਮਤਲਬ ਤੁਹਾਡੇ ਕਹਿਣ ਦੇ ਅਕੋਰਡਿੰਗ ਵੀ ਮਤਲਬ ਸਰਕਾਰਾਂ ਮੇਵਾ ਹੀ ਖਾ ਰਹੀਆਂ ਨੇ, ਸੇਵਾ ਦਾ ਨਾਂ ਕਿਤੇ ਦੂਰ ਦੂਰ ਨਹੀਂ ਹੈ।
ਜੀ। ਜੇ ਇਹ ਸਾਡੀਆਂ ਸਰਕਾਰਾਂ ਸਹੀ ਮਾਇਨੇ 'ਚ ਆਵਾਮ ਦੀ ਸੇਵਾ ਕਰਦੀਆਂ ਹੁੰਦੀਆਂ ਤਾਂ ਸ਼ਾਇਦ ਸਾਡਾ ਮੁਲਕ ਪਿਆਰਾ ਭਾਰਤ ਅੱਜ ਫੇਰ ਤੋਂ ਸੋਨੇ ਦੀ ਚਿੜੀ ਹੁੰਦਾ।
ਜੀ ਜੀ ਹਾਂ, ਬਹੁਤ ਵਧੀਆ ਗੱਲ ਕੀਤੀ ਤੁਸੀਂ ਵਰਿੰਦਰ ਜੀ। ਗੱਲਬਾਤ ਕਰ ਲੈਂਦੇ ਹਾਂ ਕਿ Punjab ਸਰਕਾਰ ਵੱਲੋਂ ਨਸ਼ਿਆਂ ਖਿਲਾਫ ਵੱਡੀ ਮੁਹਿੰਮ ਚਲਾਈ ਜਾ ਰਹੀ ਹੈ ਔਰ ਕਿਹਾ ਇਹ ਵੀ ਜਾ ਰਿਹਾ ਕਿ ਕਈ ਕਰੋੜਾਂ ਦੀ ਪ੍ਰਾਪਰਟੀ ਜਿਹੜੀ ਇਹਨਾਂ ਨਸ਼ਾ ਤਸਕਰਾਂ ਦੀ ਜ਼ਬਤ ਕੀਤੀ ਜਾ ਰਹੀ ਹੈ।
ਦੇਖੋ ਜੀ, ਇਹ ਜਿਹੜਾ Punjab ਸਰਕਾਰ ਨੇ ਜਿਹੜੀ ਮੁਹਿੰਮ ਵਿੱਢੀ ਹੈ ਨਸ਼ਾ ਤਸਕਰਾਂ ਖਿਲਾਫ, ਜੋ ਪਤਾ ਲੱਗਿਆ ਕਿ ਜਿਸ ਢੰਗ ਨਾਲ ਆਈ ਜੀ Punjab ਦੇ ਜਿਹੜੇ ਸੁਖਚੈਨ ਸਿੰਘ ਹੋਰਾਂ ਨੇ ਗੱਲ ਦੱਸੀ ਹੈ, ਸੁਖਚੈਨ ਸਿੰਘ ਗਿੱਲ ਹੋਰਾਂ ਨੇ, ਜੋ ਉਹਨਾਂ ਦਾ ਕਹਿਣਾ ਹੈਗਾ ਕਿ ਇੱਕ ਸੌ ਗਿਆਰਾਂ ਦੇ ਕਰੀਬ ਜਿਹੜੇ ਵੱਡੇ ਹੈਗੇ ਨੇ ਨਸ਼ਾ ਤਸਕਰ, ਉਹਨਾਂ ਦੀ ਅਠਾਸੀ ਪੁਆਇੰਟ ਤਿੰਨ ਕਰੋੜ ਦੇ ਲਾਗੇ ਦੀ ਜਿਹੜੀ ਪ੍ਰਾਪਰਟੀ ਹੈ ਉਹ ਜ਼ਬਤ ਕਰ ਲਈ ਗਈ ਹੈ ਤੇ ਪੂਰੇ Punjab 'ਚ ਉਨਾਹਠ ਦੇ ਕਰੀਬ ਜਿਹੜੇ ਹੋਰ ਕੇਸ ਨੇ, ਜਿਨ੍ਹਾਂ 'ਚ ਮਤਲਬ ਕਿ ਅੰਦਾਜ਼ਨ ਇਕੱਤੀ ਕਰੋੜ ਦੀ ਜਿਹੜੀ ਜਾਇਦਾਦ ਉਹ ਜ਼ਬਤ ਕਰਨ ਦੀ ਤਿਆਰੀ ਵੀ ਚੱਲ ਰਹੀ ਹੈ।
ਜੀ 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 ਪੂਰੇ Punjab 'ਚ। ਜੀ। ਜੀ।
ਔਰ ਜਿਸ ਤਰੀਕੇ ਦੇ ਨਾਲ Punjab ਸਾਡਾ ਇਹ ਸੂਬਾ ਰਿਹਾ ਹੈ ਕਸ਼ਮੀਰ ਜੀ, ਕਿ ਜਦੋਂ Punjab ਦੇ ਜਿਹੜੀ ਨੌਜਵਾਨੀ ਹੁੰਦੀ ਸੀ ਬੜੇ ਪੂਰੇ ਵਰਲਡ ਦੇ, ਅੱਜ ਵੀ ਹੈ ਜਿਹੜੇ ਲੋਕ ਨਸ਼ੇ ਤੋਂ ਦੂਰ ਰਹਿ ਕੇ ਖੇਡਾਂ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ, ਚਾਹੇ ਕਿਸਾਨੀ ਹੋਵੇ, ਚਾਹੇ ਜਵਾਨੀ ਹੋਵੇ, ਫੌਜ ਦੇ ਵਿੱਚ ਤੁਸੀਂ ਦੇਖ ਲਓ ਕਿ ਪੰਜਾਬੀਆਂ ਨੇ ਹਰ ਖਿੱਤੇ 'ਚ ਜਾ ਕੇ ਆਪਣਾ ਨਾਮਣਾ ਖੱਟਿਆ, ਪਰ ਝੰਡੇ ਗੱਡੇ ਨੇ, ਨਾਮਣਾ ਖੱਟਿਆ।
ਜੀ ਝੰਡੇ ਗੱਡੇ ਨੇ।
ਔਰ ਮੈਂ ਇਹ ਗੱਲ ਕਰਾਂਗਾ ਕਿ ਇਹ ਕਾਲਾ ਦੌਰ ਹੀ, ਇਹ ਵੀ ਇੱਕ ਤਰ੍ਹਾਂ ਦਾ ਕਾਲਾ ਦੌਰ ਹੀ ਹੈ ਕਿ Punjab ਦਾ ਜਿਹੜਾ ਹੈਗਾ ਉਹ ਨਸ਼ੇ ਦੀ ਦਲਦਲ ਦੇ ਵਿੱਚ, ਨਸ਼ੇ ਦੇ ਛੇਵੇਂ ਦਰਿਆ ਦੇ ਵਿੱਚ Punjab ਦੀ ਜਵਾਨੀ ਜਿਹੜੀ ਹੈ ਉਹ ਰੁੜਦੀ ਆ ਰਹੀ ਹੈ। ਖੈਰ, ਬਹੁਤ ਸਾਰੇ ਲੋਕ ਇਹੋ ਜਿਹੇ ਵੀ ਨੇ ਜਿਹਨਾਂ ਜਿਸ ਢੰਗ ਨਾਲ ਸਾਡੇ ਖਿਡਾਰੀ ਜਿਹੜੇ ਨੇ ਉਹ ਖੇਡਾਂ ਦੇ ਵਿੱਚ ਵੀ ਤਗਮੇ ਲੈ ਕੇ ਆ ਰਹੇ ਨੇ, ਹੈ ਨਾ।
ਏਸ਼ੀਅਨ ਖੇਡਾਂ 'ਚ। ਹਾਂਜੀ
ਅਤੇ ਸੋ ਦੇਖੋ, ਗੱਲ ਪਤਾ ਕੀ ਹੈ ਜੀ, ਇਹ ਮੁਹਿੰਮ ਤਾਂ ਬਹੁਤ ਵਧੀਆ ਹੈਗੀ ਹੈ Punjab ਸਰਕਾਰ ਨੇ ਜੋ ਕੰਮ ਕੀਤੇ ਨੇ, ਪਰ ਬਹੁਤ ਸਾਰੇ ਚੀਜ਼ਾਂ ਇਹ ਵੀ ਦੇਖਣੀਆਂ ਦੇਖਣ 'ਚ ਆਈਆਂ ਕਿ ਪਿੱਛੇ ਜੇ ਤੁਸੀਂ ਵੀ ਸੁਣਿਆ ਹੋਣਾ, Punjab ਪੁਲਿਸ ਵੱਲੋਂ ਮੁਹਿੰਮ ਵੱਡੀ ਵਿੱਢੀ ਗਈ ਹੈ ਕਿ ਬਹੁਤ ਥਾਈਂ ਜਾ ਕੇ ਉਹਨਾਂ ਨੇ ਰੇਡ ਕੀਤੀ ਹੈ।
ਜੀ ਜੀ ਜੀ
ਪੂਰੀ ਪੁਲਿਸ ਫੋਰਸ ਜਾਂਦੀ ਹੁੰਦੀ ਸੀ ਇੱਕ ਪਾਰਟੀਕੂਲਰ ਇਲਾਕੇ ਦੇ ਵਿੱਚ, ਲੁਧਿਆਣੇ 'ਚ ਵੀ ਰੇਡਾਂ ਹੋਈਆਂ ਨੇ। ਉਹ ਪਹਿਲਾਂ ਹੀ ਜਾ ਕੇ ਇਲਾਕਾ ਸੀਲ ਹੋ ਜਾਂਦਾ ਸੀਗਾ ਤੇ ਉਹ ਪਹਿਲਾਂ ਹੀ ਇਤਲਾਹ ਮਿਲ ਜਾਂਦੀ ਸੀ ਕਈਆਂ ਨੂੰ, ਤੇ ਮਤਲਬ ਕਿ ਪੁਲਿਸ ਆ ਗਈ ਆ, ਤੇ ਉਹ ਜਿਹੜੇ ਤਸਕਰ ਹੁੰਦੇ ਸੀ ਪਹਿਲਾਂ ਹੀ ਉਹ ਆਪਣਾ ਹਿਸਾਬ ਕਿਤਾਬ ਲਾ ਕੇ, ਤੇ ਜੇ ਉਹਨਾਂ ਕੋਲੋਂ ਮਾੜਾ ਮੋਟਾ, ਲੋਕਾਂ ਦਾ ਜੋ ਕਹਿਣਾ ਕਿ ਭਾਈ ਪੁਲਿਸ ਪਹਿਲਾਂ ਇੰਟੀਮੇਟ ਕਰ ਦਿੰਦੀ ਹੈ ਤੇ ਲੋਕ ਤੇ ਜਿਹੜੇ ਹੈਗੇ ਨੇ, ਜਿਹੜੇ ਮਾੜੇ ਅਨਸਰ ਨੇ, ਉਹ ਪਹਿਲਾਂ ਹੀ ਆਪਣਾ ਜਿਹੜਾ ਹੈਗਾ ਉਹ ਸੰਭਾਲ ਲੈਂਦੇ ਨੇ ਆਪਣੇ ਆਪ ਨੂੰ ਵੀ ਕਿੱਧਰ ਨੂੰ, ਪਹਿਲਾਂ ਹੀ ਅਲਰਟ ਹੋ ਜਾਂਦੇ ਨੇ।
ਆ ਪੂਰਾ ਇੱਕ ਤਰ੍ਹਾਂ ਇਲਾਕਾ ਸੀਲ ਹੋ ਜਾਂਦਾ, ਪੂਰਾ ਹੋ ਜਾਂਦਾ। ਹਾਂਜੀ ਜੀ, ਇੰਟੀਮੇਟ ਕਰ ਦਿੰਦੇ ਆ, ਮਤਲਬ ਬੰਦੇ ਪਹਿਲਾਂ ਹੀ ਅਲਰਟ ਹੋ ਜਾਂਦੇ ਆ। ਜੀ
ਸੋ ਇਹ ਜਿਹੜੀ ਚੀਜ਼ ਹੈਗੀ ਹੈ, ਦੇਖੋ ਬਹੁਤ ਸਾਰੇ ਹਰ ਮਹਿਕਮੇ ਦੇ ਵਿੱਚ, ਮੈਂ ਗੱਲ ਕਰਾਂਗੇ ਕਿ ਹਰ ਮਹਿਕਮੇ ਦੇ ਵਿੱਚ ਹਰ ਚੰਗੇ ਵੀ ਲੋਕ ਹੁੰਦੇ ਨੇ, ਮਾੜੇ ਵੀ ਹੁੰਦੇ ਨੇ, ਮਿਲੀ ਭੁਗਤਾਂ ਵੀ ਹੁੰਦੀਆਂ ਨੇ। ਸੋ ਇਮਾਨਦਾਰੀ ਦੇ ਨਾਲ ਜੇ ਆਪਣੀਆਂ ਸਰਕਾਰਾਂ, ਪੁਲਿਸ ਔਰ ਪਬਲਿਕ ਵੀ ਸਹੀ ਤਰੀਕੇ ਨਾਲ ਸਾਥ ਦੇਣ ਤੇ ਮੈਂ ਕਹਿੰਦਾ ਬਹੁਤ ਵੱਡਾ ਮੁੱਦਾ ਨਹੀਂ ਹੈਗਾ ਨਸ਼ੇ ਨੂੰ ਜੜ੍ਹੋਂ ਖਤਮ ਕਰਨਾ।
ਜੀ ਜੀ। ਅੱਛਾ ਵਰਿੰਦਰ ਜੀ, ਤੁਸੀਂ ਕਿਹਾ ਵੀ ਪਬਲਿਕ ਜਾਂ ਸਰਕਾਰਾਂ ਨਾਲ ਸਾਥ ਦੇਣ ਨਸ਼ੇ ਨੂੰ ਖਤਮ ਕੀਤਾ ਜਾ ਸਕਦਾ, ਬਹੁਤ ਵਧੀਆ ਗੱਲ ਕੀ ਹੈ, ਪਰ ਕੀ ਹੋ ਨਹੀਂ ਸਕਦਾ ਕਿ ਨਸ਼ਾ ਜਿੱਥੋਂ ਆ ਹੀ ਰਿਹਾ ਜੀ ਉੱਥੇ ਠੱਲ ਪਾਈ ਜਾ ਸਕੇ?
ਜੀ ਜੀ ਹੂੰ ਦੇਖੋ, ਜਿਸ ਤਰੀਕੇ ਦੇ ਨਾਲ ਇਹ ਅੰਤਰਰਾਸ਼ਟਰੀ ਪੱਧਰ ਤੇ ਵੀ ਬਹੁਤ ਸਾਰੇ ਜਿਹੜੇ ਸਾਡੇ ਗੁਆਂਢੀ ਮੁਲਕਾਂ ਤੋਂ ਵੀ ਪਤਾ ਲੱਗਿਆ ਕਿ ਜਿਸ ਢੰਗ ਨਾਲ ਡਰੋਨ ਦੇ ਜ਼ਰੀਏ ਵੀ ਨਸ਼ਾ ਵੀ ਆਉਂਦਾ ਰਿਹਾ, ਬੀ ਐਸ ਐਫ ਜਿਹੜੀ ਹੈ ਸਾਡੀ ਬੜੇ ਉੱਥੇ ਹਿੰਮਤ ਦੇ ਨਾਲ ਇਹਨਾਂ ਸਭ ਚੀਜ਼ਾਂ ਨੂੰ ਕੰਟਰੋਲ ਕਰਨ ਕਰ ਰਹੀ ਹੈ।
ਹਾਂ ਹਾਂਜੀ,
ਪਰ ਫਿਰ ਵੀ ਮੈਂ ਜਿਸ ਢੰਗ ਨਾਲ ਕਹਿ ਰਿਹਾ ਕਿ ਕੁਛ ਨਾ ਕੁਛ ਹਰ ਮਹਿਕਮੇ ਦੇ ਵਿੱਚ ਮਾੜੇ ਅਨਸਰ ਵੀ ਹੁੰਦੇ ਨੇ ਜਿਨ੍ਹਾਂ ਦੀ ਮਿਲੀ ਭੁਗਤ ਨਾਲ ਇਹ ਸਭ ਚੀਜ਼ਾਂ ਹੋ ਜਾਂਦੀਆਂ ਨੇ।
ਮਾਨ ਹੋ ਹੋ ਜਾਂਦੀ ਹੈ
ਸੋ ਜੇ ਮੈਂ ਉਹੀ ਗੱਲ ਕਰ ਰਿਹਾ, ਪੁਲਿਸ, ਸਰਕਾਰ ਤੇ ਪਬਲਿਕ, ਇਹ ਤਿੰਨਾਂ ਨੂੰ ਇਮਾਨਦਾਰ ਹੋਣਾ ਪਊਗਾ। ਇਹ ਨਹੀਂ ਹੈ ਕਿ ਪੁਲਿਸ ਤੇ ਸਰਕਾਰ ਤੇ ਪੂਰਾ ਹੀਲਾ ਕਰੀ ਜਾਵੇ ਤੇ ਪਬਲਿਕ ਮੁੜੇ ਨਾ, ਠੀਕ ਹੈ।
ਪਰ ਮੁੜੇ ਨਾ,
ਸੋ ਉਹ ਇਹ ਚੀਜ਼ਾਂ ਵੀ ਜਿਹੜੀਆਂ ਹੋਣੀਆਂ ਤੇ ਕਾਨੂੰਨ ਵੀ ਮੈਂ ਕਹਿੰਦਾ ਸਖਤ ਹੋਣੇ ਚਾਹੀਦੇ। ਅੱਛਾ, ਕਸ਼ਮੀਰ 'ਚ ਇਹ ਵੀ ਦੇਖਿਆ ਗਿਆ ਕਿ ਬੰਦੇ ਤੇ ਜਿਹੜੇ ਤੇ ਕੇਸ ਨਹੀਂ ਨਾ ਪਿਆ ਹੁੰਦਾ, ਉਹ ਥੋੜ੍ਹਾ ਜਿਹਾ ਡਰਦਾ ਹੈ। ਤੇ ਜੇ 'ਚ ਕਈ ਜਿਹੜੇ ਬੰਦੇ ਇਹੋ ਜਿਹੇ ਨੇ ਜਿਹੜੇ ਇੱਕ ਦੀ ਮਤਲਬ ਕਿ ਦੇਖੇ ਜੀ ਦਸ ਦਸ ਕੇਸ ਪਏ, ਉਹ ਬਾਹਰ ਆਉਂਦੇ ਨੇ ਤਾਂ ਫਿਰ ਉਹੀ ਕੰਮ 'ਚ ਲੱਗ ਜਾਂਦੇ ਨੇ। ਕਈ ਤੇ ਇਹੋ ਜਿਹੀਆਂ ਬਰਾਦਰੀਆਂ ਵੀ ਨੇ ਕਿ ਜਿਹੜੀਆਂ
ਤੇ ਐਂ ਲੱਗਦਾ ਕਿ ਜਿਹਨਾਂ ਉਹਨਾਂ ਉਹਨਾਂ ਨੂੰ ਤਾਂ ਆਦਤ ਹੀ ਹੋ ਜਾਂਦੀ ਹੈ ਕਿ ਯਾਰ ਕੋਈ ਚੱਕਰ ਨਹੀਂ, ਕੀ ਹੋਇਆ, ਜੇਲ੍ਹ ਹੀ ਜਾ ਕੇ ਆਏ ਆ,
ਉਹ ਕੋਈ ਚੱਕਰ ਨਹੀਂ, ਉਹ ਜ਼ਮਾਨਤ ਕਰਾਉਣਾ ਤਾਂ ਪੇਸ਼ਾ ਹੀ ਬਣ ਚੁੱਕਿਆ ਹੋਇਆ ਕਿ ਕੰਮ ਹੀ ਅਸੀਂ ਇਹੀ ਕਰਨਾ, ਅੰਦਰ ਕੇਸ ਹੋ ਗਿਆ ਫਿਰ ਕੀ ਹੋ ਗਿਆ, ਚਾਰ ਦਿਨ ਅੰਦਰ ਲਾਏ ਫਿਰ ਬਾਹਰ ਆਏ ਫਿਰ ਉਹੀ ਕੰਮ ਕਰਕੇ।
ਪੇਸ਼ਾ ਬਣ ਚੁੱਕਿਆ। ਜੀ, ਫਿਰ ਕੀ ਹੋ ਗਿਆ
ਕਾਨੂੰਨ 'ਚ ਸਖਤ ਥੋੜ੍ਹਾ ਜਿਹਾ ਅਮੈਂਡਮੈਂਟ ਕਰਕੇ ਸਰਕਾਰਾਂ ਜਿਹੜੀਆਂ ਨੇ ਕਾਨੂੰਨ ਦੀ ਸਖਤੀ ਲਿਆਵੇ ਨਾ, ਤੇ ਮਤਲਬ ਕਿ ਪਤਾ ਹੀ ਨਾ ਲੱਗੇ। ਜਿੱਦਾਂ ਹੁਣ ਦੇਖ ਲਓ ਕਿ ਬਹੁਤ ਸਾਰੇ ਵਿਦੇਸ਼ਾਂ ਦੇ ਵਿੱਚ, ਸਿੰਗਾਪੁਰ 'ਚ ਵੀ ਲਾ ਲਓ ਤੁਸੀਂ, ਕਿਹੋ ਜਿਹੀਆਂ ਪਨਿਸ਼ਮੈਂਟਸ ਨੇ, ਫਾਂਸੀ ਫਾਹੇ ਲਾ ਦਿੰਦੇ ਨੇ।
ਜੀ ਜੀ, ਫਾਈਲ ਲਾ ਦੇਣਾ। ਹਾਂਜੀ,
ਤੇ ਇਹ ਇੱਕ ਦੋ ਵਾਰ ਜੇ ਚੀਜ਼ਾਂ ਕਾਨੂੰਨ ਸਖਤੀ ਦੇ ਨਾਲ ਬਣਾਇਆ ਜਾਵੇ ਤੇ ਉਸ ਨੂੰ ਸਖਤੀ ਦੇ ਨਾਲ ਲਾਗੂ ਕੀਤਾ ਜਾਵੇ ਤੇ ਮੈਂ ਕਹਿੰਦਾ ਮਤ ਮਜਾਲ ਹੈ ਕਿ ਜੇ ਨਸ਼ਾ Punjab 'ਚ ਵੜ ਵੀ ਜਾਵੇ।
ਲੱਗ ਹਾਂ, ਕਿਤੇ ਨਾ ਕਿਤੇ ਮਤਲਬ ਕਾਨੂੰਨ ਦੀ ਸਖਤੀ ਵੱਡ- ਵੱਡਾ ਯੋਗਦਾਨ ਪਾ ਸਕਦੀ ਹੈ ਇਹਨੂੰ ਰੋਕਣ ਵਾਸਤੇ।
ਜ਼ਰੂਰੀ ਹੈ। ਦਸ ਦਸ ਪਰਚੇ ਨੇ ਲੋਕਾਂ ਤੇ, ਉਹ ਫੇਰ ਬਾਹਰ ਆਉਂਦੇ ਨੇ, ਫੇਰ ਉਹੀ ਕੰਮ 'ਚ ਲੱਗ ਜਾਂਦੇ ਨੇ, ਸ਼ਰੇਆਮ ਘੁੰਮਦੇ ਨੇ।
ਫਿਰ ਔਰ ਸ਼ਰੇਆਮ ਘੁੰਮ ਰਹੇ ਨੇ।
ਉਹ ਕਹਿੰਦੇ ਸਾਨੂੰ ਪਰਵਾਹ ਹੀ ਨਹੀਂ ਕੋਈ, ਹੁਣ ਤਾਂ ਸਾਡੇ ਤੇ ਮੋਹਰ ਲੱਗ ਗਈ ਹੈ ਪੱਕੀ, ਤੇ ਹੁਣ ਤੇ ਕੋਈ ਗੱਲ ਨਹੀਂ, ਫੇਰ ਪਰਚਾ ਪੈ ਜਾਊਗਾ, ਫੇਰ ਉਹੀ ਕੰਮ ਕਰ ਲਾਂਗੇ।
ਵਰਿੰਦਰ ਜੀ, ਚਲੋ ਬੜਾ ਦੁੱਖ ਲੱਗਦਾ ਜਦੋਂ ਨਸ਼ੇ ਨਾਲ ਕਿਸੇ ਦਾ ਘਰ ਦਾ ਚਿਰਾਗ ਬੁਝਦਾ।
ਬੁੱਝ ਜਾਂਦਾ, ਬੜਾ ਦੁੱਖ ਲੱਗਦਾ।
ਉਸ ਤੋਂ ਵੱਡਾ ਦੁੱਖ ਇਹ ਹੁੰਦਾ ਕਿ ਕਿਸੇ ਦਾ ਚਿਰਾਗ ਇਕਲੌਤਾ ਹੀ ਹੁੰਦਾ ਵਾ ਤੇ ਉਹਨਾਂ ਦਾ ਘਰਦਿਆਂ ਦਾ ਆਪਾਂ ਰੋਣਾ ਦੇ- ਦੇਖ ਨਹੀਂ ਸਕਦੇ।
ਤੁਸੀਂ ਬਿਲਕੁਲ।
ਚਲੋ ਇੱਕ ਅਰਦਾਸ ਕਰਦੇ ਹਾਂ ਅਸੀਂ ਆਪਣੇ ਲਈ ਵੀ, ਆ ਪੂਰੀ ਐਸ ਐਮ ਜ਼ੈਡ ਟੀਮ ਵੱਲੋਂ ਵੀ, ਵੀ ਪਰਮਾਤਮਾ ਇਸ ਮ- ਨਸ਼ੇ ਦੇ ਕੋਹੜ ਤੋਂ, ਇਸ ਨਸ਼ੇ ਦੇ ਦਰਿਆ ਤੋਂ ਅ, Punjab ਦੀ ਜਵਾਨੀ ਕੀ ਪੂਰੇ ਦੇਸ਼ ਦੀ ਜਵਾਨੀ ਨੂੰ ਬਚਾਈ ਰੱਖੇ। ਅੱਛਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਏਸ਼ੀਆਈ ਖਿਡਾਰੀਆਂ ਲਈ ਇੱਕ ਵੱਡਾ ਐਲਾਨ ਕੀਤਾ ਵਾ। ਚਲੋ ਪਹਿਲਾਂ ਤਾਂ ਬਹੁਤ ਬਹੁਤ ਤੁਹਾਨੂੰ ਵੀ ਵਧਾਈਆਂ ਕਿ ਸਾਡੀ ਏਸ਼ੀਆਈ ਖੇਡਾਂ 'ਚ Punjab ਨੇ ਬਹੁਤ ਮ- ਮੱਲਾਂ ਮਾਰੀਆਂ ਨੇ, ਖਿਡਾਰੀਆਂ ਨੇ ਨਾਂ ਰੋਸ਼ਨ ਕੀਤਾ ਹੈ। ਨਾ ਤਾਂ ਚਲੋ ਪੂਰੇ ਭਾਰਤ ਵਾਸੀ ਨੇ ਨਾਂ ਰੋਸ਼ਨ ਕੀਤਾ ਹੈ, ਬੀਇੰਗ ਏ ਪੰਜਾਬੀ ਕਿ ਉਹਨਾਂ ਨੇ ਬਹੁਤ ਹੀ ਵੱਡਾ ਯੋਗਦਾਨ ਪਾਇਆ।
ਕਸ਼ਮੀਰ ਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਸਾਡਾ ਪਿਆਰਾ ਭਾਰਤ ਹੈ, ਸਾਡਾ ਦੇਸ਼ ਹੈ ਔਰ ਇਸ ਧਰਤੀ ਤੋਂ, ਇਸ ਮਿੱਟੀ ਤੋਂ ਅਸੀਂ ਪੈਦਾ ਹੋਏ ਹਾਂ ਤੇ ਇਸ ਕਰਕੇ ਖੁਸ਼ੀ ਤੇ ਹੁੰਦੀ ਹੈ ਆਪਣੇ ਮੁਲਕ ਦੀ, ਆਪਣੇ ਦੇਸ਼ ਦੀ, ਹਰ ਪਾਸੇ ਮੁਲਕ ਦੀ।
ਦੇਸ਼। ਜੀ ਹਾਂਜੀ
ਇਹੋ ਜਿਹੇ ਸਾਡੇ ਜਿਹੜੇ ਖਿਡਾਰੀ ਨੇ, ਉਹਨਾਂ ਨੇ ਇੰਨੀ ਮਿਹਨਤ ਕਰਕੇ ਅੱਜ ਉਹ ਮੈਡਲ ਲੈ ਕੇ ਸਾਡੇ ਦੇਸ਼ ਲਈ ਆ ਰਹੇ ਨੇ।
ਜੀ
ਔਰ ਭਗਵੰਤ ਮਾਨ ਹੋਰਾਂ ਨੇ ਜੋ ਅਨਾਉਂਸਮੈਂਟ ਕੀਤੀ ਹੈ ਕਿ ਭਾਈ ਇਹ ਜਿਹੜੇ ਖੇਡਾਂ ਹੋਈਆਂ ਨੇ, ਚੀਨ ਤੋਂ ਵਾਪਸ ਆਉਣ ਦੇ ਦਸ ਦਿਨਾਂ ਦੇ ਵਿੱਚ ਵਿੱਚ ਹੀ ਖਿਡਾਰੀਆਂ ਨੂੰ ਉਹਨਾਂ ਦੇ ਜਿਹੜੇ ਹੈਗੇ ਇਨਾਮ ਤੇ ਹੋਰ ਜਿਹੜੇ ਲਾਭ ਨੇ ਉਹ ਦਿੱਤੇ ਜਾਣਗੇ।
ਜੀ ਜੀ
ਮੈਂ ਕਹਿੰਦਾ ਬੜੀ ਵਧੀਆ ਗੱਲ ਹੈ, ਬਹੁਤ ਚੰਗਾ ਲੱਗਿਆ।
ਜੀ
ਉਹਨਾਂ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ 'ਚ ਤੇ ਇੱਦਾਂ ਹੋਇਆ ਨਹੀਂ ਸੀ, ਚਲੋ ਤੁਸੀਂ ਕਰ ਦਿਓ, ਪਿਛਲੀ ਸਰਕਾਰਾਂ ਨੇ ਨਹੀਂ ਕੀਤਾ, ਤੁਸੀਂ ਕਰ ਦਿਓ, ਬਹੁਤ ਵਧੀਆ ਕਰਦੇ ਪਏ ਹੋ। ਜ਼ਰੂਰਤ ਇਹ ਹੈ ਖੇਡਾਂ ਦੇ ਵਿੱਚ ਨਾ ਜੀ, ਦੇਖਿਆ ਜਾਵੇ ਜਿਸ ਢੰਗ ਨਾਲ ਹੁਣ ਤੇ ਚਲੋ ਸਾਡੇ ਦੇਸ਼ 'ਚ ਲੋਕ ਜਿਹੜੇ ਖਿਡਾਰੀ ਨੇ ਉਹ ਮੈਡਲ ਲੈ ਕੇ ਆ ਰਹੇ ਨੇ, ਪਰ ਜੇ ਝਾਤ ਮਾਰੀਏ ਨਾ, ਰਸ਼ੀਆ ਹੋ ਗਿਆ, ਚਾਈਨਾ ਹੋ ਗਿਆ, ਯੂ ਐਸ ਏ ਹੋ ਗਿਆ, ਤੁਸੀਂ ਦੇਖ ਲਓ ਕਿ ਓਲੰਪਿਕਸ ਦੇ ਵਿੱਚ ਕਿਸ ਢੰਗ ਨਾਲ ਮੈਡਲਾਂ ਤੇ ਮੈਡਲ ਲਈ ਜਾਂਦੇ ਨੇ।
ਜੀ।
ਔਰ ਸਾਡੀ ਡੇਢ ਸੌ ਕਰੋੜ ਦੀ ਆਬਾਦੀ ਹੋਣ ਵਾਲੀ ਹੈ, ਤੇ ਨੇੜੇ ਤੇੜੇ ਹੈ ਹੀ ਹੈ, ਇੱਕ ਸੌ ਤਰਤਾਲੀ ਪੁਆਇੰਟ ਛਿਆਸੀ ਕਰੋੜ ਦੇ ਇੱਕ ਸੌ ਬਿਆਲੀ ਹੈ ਨਾ, ਇੰਨੀ ਕੁ ਕਹਿ ਰਹੇ ਨੇ ਭਈ ਇੱਕ ਸੌ ਬਿਆਲੀ ਜਾਂ ਤਰਤਾਲੀ ਕਰੋੜ ਦੇ ਲਾਗੇ ਚਾਗੇ ਹੈ।
ਹਾਂ, ਨੇੜੇ ਤੇੜੇ ਹੋ ਗਏ। ਹਾਂਜੀ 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 ਸਮਥਿੰਗ, ਹਾਂ ਹੂੰ
ਤੇ ਇੰਨਿਆਂ ਦੇ ਵਿੱਚ ਜਿਹੜੇ ਮੈਡਲ ਹੈ ਉਹ ਤੇ ਚਾਈਨਾ ਤੋਂ ਵੀ ਸਾਡੀ ਆਬਾਦੀ ਜ਼ਿਆਦਾ ਹੈਗੀ ਹੈ, ਹੈ ਨਾ, ਕੋਈ ਚਾਈਨਾ ਤੋਂ ਵੀ ਜ਼ਿਆਦਾ ਹੈ ਨਾ।
ਚਾਈਨਾ ਤੋਂ ਵੀ ਜ਼ਿਆਦਾ।
ਸੋ ਕਿਤੇ ਨਾ ਕਿਤੇ ਖੇਡ ਪਾਲਿਸੀ, ਦੇਖੋ ਮੈਂ ਗੱਲ ਕਰਦਾ ਕਸ਼ਮੀਰ ਜੀ, ਜਿਹੜੇ ਮੁਲਕ ਦੀ ਸਿੱਖਿਆ ਦੀ ਪਾਲਿਸੀ ਬੜੀ ਸਟਰੋਂਗ ਹੈ,
ਜੀ,
ਹੈਲਥ ਜਿਹੜੀ ਹੈ ਉੱਥੇ ਬਹੁਤ ਵਧੀਆ ਜਿਸ ਮੁਲਕ ਦੇ ਵਿੱਚ, ਔਰ ਤੀਸਰੀ ਖੇਡ ਨੀਤੀ ਚੰਗੀ ਹੈ, ਉਹ ਮੁਲਕ ਜਿਹੜਾ ਨਾ ਉਹ ਉਹਨੂੰ ਕੋਈ ਤਰੱਕੀ ਤੋਂ ਰੋਕ ਨਹੀਂ ਸਕਦਾ, ਉਹ ਸਿਰੇ ਦਾ ਮੁਲਕ ਬਣ ਜਾਊਗਾ, ਨੰਬਰ ਇੱਕ ਮੁਲਕ ਬਣ ਜਾਊਗਾ। ਪਰ ਜਿੱਥੇ ਇਹ ਚੀਜ਼ਾਂ ਨਦਾਰਦ ਨੇ, ਕੁਆਲਿਟੀ ਘੱਟ ਹੈ, ਉੱਥੇ ਚੀਜ਼ਾਂ ਹੋਣਗੀਆਂ। ਦੇਖੋ ਇੱਕ ਨੈਪੋਟਿਜ਼ਮ ਸਾਡੇ ਬਹੁਤ ਦੇਖੀ ਗਈ ਹੈ ਖੇਡਾਂ ਦੇ ਵਿੱਚ ਵੀ, ਤੁਸੀਂ ਦੇਖ ਲਓ ਕਿ ਜਿਹੜੀਆਂ ਬਹੁਤ ਸਾਰੇ ਖਿਡਾਰੀਆਂ ਨਾਲ ਗੱਲਾਂ ਹੁੰਦੀਆਂ ਨੇ, ਬਹੁਤ ਸਾਰੇ ਖਿਡਾਰੀ ਇਹੋ ਜਿਹੇ ਨੇ ਜਿਹੜੇ ਗੱਲਾਂ ਦੱਸਦੇ ਨੇ ਕਿ ਭਾਈ ਉੱਥੇ ਜਦੋਂ ਇੰਟਰਨੈਸ਼ਨਲ ਲੈਵਲ 'ਤੇ ਜਾਂਦੇ ਨੇ ਤੇ ਉੱਥੇ ਜੋ ਜਿਸ ਢੰਗ ਨਾਲ ਖਿਡਾਰਨਾਂ ਕੁੜੀਆਂ ਨਾਲ ਜੋ ਚੀਜ਼ਾਂ ਹੁੰਦੀਆਂ ਨੇ, ਆ ਪਿੱਛੇ ਜਿਹੇ ਰੌਲਾ ਵੀ ਬਹੁਤ ਪੈਂਦੇ ਨੇ ਵੀ ਜਿਹੜੇ ਕੋਚ ਹੋ ਗਏ, ਚਾਹੇ ਮਤਲਬ ਕਿ ਵੱਡੇ ਜਿਹੜੇ ਹੈਗੇ ਨੇ ਬੰਦੇ, ਉਹ ਜਿਸ ਢੰਗ ਨਾਲ ਲੜਕੀਆਂ ਨਾਲ ਬਦਤਮੀਜ਼ੀ ਨਾਲ ਪੇਸ਼ ਆਉਂਦੇ ਨੇ, ਬੜੀ ਮਾੜੀ ਗੱਲ ਆ।
ਜੀ ਕਾਬਿਲ ਬਦਤਮੀਜ਼ੀ ਕਰਦੇ ਆ, ਹਾਂ, ਇਨਡਾਇਰੈਕਟ ਵੇ ਨਾਲ ਟੱਚ ਕਰਦੇ ਆ।
ਔਰ ਕਈ ਵਾਰੀ ਤੇ ਇਹ ਵੀ ਇਨਡਾਇਰੈਕਟ ਵੇ ਨਾਲ ਟੱਚ ਕਰਦੇ, ਔਰ ਇਹ ਵੀ ਚੀਜ਼ਾਂ ਸੁਣਨ ਨੂੰ ਮਿਲਦੀਆਂ ਕਿ ਭਾਈ ਜਦੋਂ ਬਾਹਰ ਜਾਣ ਦਾ ਮੌਕਾ ਆਉਂਦਾ ਨਾ ਤੇ ਉੱਥੇ ਵੀ ਬੜੀ ਪਾਰਸ਼ੈਲਿਟੀ ਚੱਲਦੀ ਹੈ। ਉੱਥੇ ਤੇ ਜਿਹੜਾ ਚੰਗਾ ਖਿਡਾਰੀ ਹੈਗਾ ਉਹ ਪਿੱਛੇ ਹੋ ਕੇ ਤੇ ਉਹਨੂੰ ਅੱਗੇ ਕਰਿਆ ਜਾਂਦਾ। ਇੱਕ ਹੁਣ ਜਿਹੜਾ ਆਪਣੇ ਇੰਡੀਆ ਦਾ ਬੜਾ ਵੱਡਾ ਕ੍ਰਿਕਟ ਦਾ ਖਿਡਾਰੀ ਸੀ, ਉਹਦੇ ਬੇਟੇ ਨੂੰ ਮਤਲਬ WhatsApp 'ਤੇ ਮੈਂ ਦੇਖ ਰਿਹਾ ਸੀ ਇੱਕ ਤਸਵੀਰ, ਉਹ ਦੋ ਬੱਚਿਆਂ ਦੀ ਸੀ, ਇੱਕ ਉਸ ਖਿਡਾਰੀ ਦਾ ਮੁੰਡਾ ਸੀ, ਇੱਕ ਦੂਸਰਾ ਬੱਚਾ ਸੀ।
ਜੀ ਜੀ
ਸਹੀ ਹੈ ਗਲਤ ਹੈ, ਮੈਂ ਇਹ ਨਹੀਂ ਕਹਿੰਦਾ ਇਹ ਸਹੀ ਹੈ ਗਲਤ ਹੈ, ਪਰ ਉਹਦੇ 'ਚ ਇਹ ਚੀਜ਼ ਦੱਸੀ ਗਈ ਸੀਗੀ ਕਿ ਸਿਫਾਰਿਸ਼ ਦੇ ਨਾਲ ਦੇਖੋ ਉਸ ਖਿਡਾਰੀ ਦੇ ਬੱਚੇ ਨੂੰ ਕਿੱਦਾਂ ਇੰਡੀਆ ਦੀ ਕ੍ਰਿਕਟ ਟੀਮ 'ਚ ਲਿਆ ਗਿਆ। ਸੋ ਇਹੋ ਜਿਹੀ ਜਿਹੜੀਆਂ ਨੈਪੋਟਿਜ਼ਮ ਹੈ ਜਿਹੜੀ ਹੈ, ਉਹ ਇਹੋ ਜਿਹੀ ਸਿਫਾਰਿਸ਼ ਹੈ, ਅਗਰ ਖੇਡਾਂ 'ਚ ਨਾ ਹੋਵੇ, ਇਮਾਨਦਾਰੀ ਦੇ ਨਾਲ ਜਿਹੜਾ ਬੱਚਾ ਕਾਬਲ ਹੈ, ਕਾਬਲੀਅਤ ਦੇ ਆਧਾਰ ਦੇ ਉੱਤੇ ਆਪਾਂ ਮਤਲਬ ਅੱਗੇ ਲੈ ਕੇ ਜਾਈਏ ਤਾਂ ਸਾਡਾ ਸਾਡੇ ਨੌਜਵਾਨਾਂ ਦੇ ਵਿੱਚ ਇੰਨਾ ਜਜ਼ਬਾ, ਇੰਨੀ ਐਨਰਜੀ ਹੈ ਕਿ ਉਹ ਮੈਡਲ ਲਿਆ ਸਕਦੇ ਨੇ ਸਾਡੇ ਲਈ।
ਹਾਂ, ਵਰਿੰਦਰ ਜੀ, ਤੁਸੀਂ ਗੱਲਬਾਤ ਕੀਤੀ ਹੈ ਕਿ ਗਾਂਹ ਦੀ ਗਾਂਹ ਵੀ ਚਲੋ ਜੋ ਵੀ ਇਹ ਨਾ ਹੁੰਦਾ ਹੁੰਦਾ ਰਹਿੰਦਾ ਹੈ, ਉਹ ਮੇਰੇ ਖਿਆਲ ਕਿਤੇ ਨਾ ਕਿਤੇ ਮੇਨ ਖਿਡਾਰੀ, ਕਾਬਿਲ ਖਿਡਾਰੀ ਜਿਹੜੀ ਸਕਸ਼ਮ ਹੁੰਦੇ ਆ, ਯੋਗ ਹੁੰਦੇ ਆ, ਉਹ ਕਿਤੇ ਨਾ ਕਿਤੇ ਪਿੱਛੇ ਰਹਿ ਜਾਂਦੇ ਆ।
ਹੂੰ ਰਹਿ ਜਾਂਦੇ, ਬਿਲਕੁਲ
ਔਰ ਮੇਰੇ ਖਿਆਲ ਲੱਗਦਾ ਵੀ ਤੁਸੀਂ ਜਿੱਦਾਂ ਰਿਸ਼ਵਤ ਦੀ ਗੱਲ ਕੀਤੀ ਆ, ਇਹ ਉਹ ਭ੍ਰਿਸ਼ਟਾਚਾਰ ਆ ਵੀ ਉਹਨੇ ਕਿਸੇ ਵੀ ਮਹਿਕਮੇ ਜਾਂ ਕਿਸੇ ਵੀ ਗੇਮ ਨੂੰ ਛੱਡਿਆ ਨਹੀਂ ਹੈ।
ਬਿਲਕੁਲ ਜੀ। ਤੁਸੀਂ ਖੇਡ ਦੀ ਗੱਲ ਤੇ ਹੈ ਹੀ ਹੈ, ਉਸ ਦੇ ਨਾਲ ਕੋਈ ਵੀ ਤੁਸੀਂ ਅਦਾਰਾ ਦੇਖ ਲਓ, ਕੋਈ ਵੀ ਸੈਕਟਰ ਦੇਖ ਲਓ, ਕਾਰਪੋਰੇਟ ਸੈਕਟਰ ਦੇ ਵਿੱਚ ਵੀ, ਈਵਨ ਕਿ ਕਾਰਪੋਰੇਟ ਸੈਕਟਰ ਦੇ ਵਿੱਚ ਵੀ ਇਹ ਸਭ ਚੀਜ਼ਾਂ ਮੌਜੂਦ ਨੇ, ਪ੍ਰਾਈਵੇਟ ਸੈਕਟਰ ਦੇ ਵਿੱਚ ਵੀ ਇਹ ਚੀਜ਼ਾਂ ਮੌਜੂਦ ਨੇ। ਕਈ ਵਾਰੀ ਮੈਂ ਅਕਸਰ ਗੱਲ ਕਰਦਾ ਕਿ ਜਿਹੜੀ ਭ੍ਰਿਸ਼ਟਾਚਾਰੀ ਹੈ, ਮੈਨੂੰ ਐਂ ਲੱਗਦਾ ਕਿ ਸਾਡੇ ਖੂਨ 'ਚ ਹੁੰਦੀ ਹੁੰਦੀ ਸਾਡੇ ਡੀ ਐਨ ਏ ਦੇ ਵਿੱਚ ਪਹੁੰਚ ਚੁੱਕੀ ਹੈ ਔਰ ਘਰ ਕਰ ਗਈ ਹੈ, ਤੇ ਇਸ ਬਿਮਾਰੀ ਤੋਂ ਬਚਣਾ ਬੜਾ ਲਾਜ਼ਮੀ ਹੈ। ਜਿਹੜਾ ਤਾਂ ਬੰਦਾ ਦੇਸ਼ ਨਾਲ ਆਪਣਾ ਪਿਆਰ ਕਰਦਾ, ਉਹ ਇਹ ਚੀਜ਼ਾਂ ਤੋਂ ਆਪਣੇ ਆਪ ਨੂੰ ਬਚਾ ਕੇ ਰੱਖੂਗਾ ਹੀ ਰੱਖੂਗਾ ਜੀ।
ਚਲੋ ਕੁਛ ਲੋਕ ਨੇ ਜਿਹੜੇ ਇਸ ਚੀਜ਼ ਨੂੰ ਬਚਾ ਕੇ ਰੱਖਦੇ ਨੇ, ਮੇਰੇ ਖਿਆਲ ਉਹਨਾਂ ਦੇ ਬਦੌਲਤ ਅਸੀਂ ਇਸ ਧਰਤੀ 'ਤੇ ਟਿਕੇ ਹੋਏ ਹਾਂ।
ਬਿਲਕੁਲ ਜੀ, ਚੰਗੇ ਲੋਕਾਂ ਦੀ ਬਦੌਲਤ ਹੀ ਇਹ ਧਰਤੀ ਖੜ੍ਹੀ ਹੋਈ ਹੈ, ਜਿਨ੍ਹਾਂ ਨੇ ਅਬ ਧਾਰਮਿਕ ਆਧਾਰ ਦੇ ਉੱਤੇ ਗੱਲ ਕਰੀਏ ਤੇ ਉਹ ਰਿਸ਼ੀ ਮੁਨੀ ਜਾਂ ਉਹ ਚੰਗੇ ਕਰਮ ਕਰਨ ਵਾਲੇ ਲੋਕ ਨੇ ਜਿਹੜੇ, ਉਹਨਾਂ ਕਰਕੇ ਧਰਤੀ ਟਿਕੀ ਹੋਈ ਹੈ।
ਅਤੇ ਇਸ ਅਕੋਰਡਿੰਗ ਤਾਂ ਬਹੁਤ ਹੀ ਵੱਡੀ ਗੱਲ ਆ, ਮਾਣ ਵਾਲੀ ਗੱਲ ਆ ਕਿ ਖਿਡਾਰੀ ਜਾ ਕੇ ਦੇਸ਼ਾਂ ਵਿਦੇਸ਼ਾਂ ਵਿੱਚ ਉਹਨਾਂ ਨੇ ਝੰਡੇ ਗੱਡੇ ਆ।
ਬਿਲਕੁਲ ਜੀ ਬਿਲਕੁਲ। ਤੁਸੀਂ ਮੈਂ ਅਕਸਰ ਇਹ ਗੱਲਾਂ ਕਰਦਾ ਕਿ ਸਾਡੇ ਜਿਹੜੇ ਚੰਗੇ ਲੋਕ ਨੇ, ਔਰ ਉਹਨਾਂ ਦੀ ਬਦੌਲਤ ਹੀ ਹੈ ਜਿਸ ਢੰਗ ਨਾਲ ਸਾਡੇ ਲੋਕ ਬਹੁਤ ਸਾਰੇ ਇਹੋ ਜਿਹੇ ਨੇ ਜਿਹੜੇ ਵਿਦੇਸ਼ਾਂ ਦੀ ਧਰਤੀ 'ਤੇ ਗਏ ਆ ਅਤੇ ਉੱਥੇ ਵੀ ਆਪਣੀ ਉਹ ਲੈਗਸੀ ਲੈ ਕੇ ਗਏ ਨੇ, ਉੱਥੇ ਵੀ ਉਹੀ ਮਾਨਸਿਕ ਵਿਰਾਸਤ ਆਦਤਾਂ ਲੈ ਗਏ ਨੇ। ਉੱਥੇ ਜਾ ਕੇ ਸਾਡੇ ਮੁਲਕ ਦੇ ਲੋਕਾਂ ਨੂੰ ਬਦਨਾਮ ਕਰਦੇ ਨੇ ਵੀ ਉਹ ਜੋ ਕਰਤੂਤਾਂ ਹੀ ਇਹੋ ਜਿਹੀਆਂ ਹੁੰਦੀਆਂ ਨੇ, ਬਦਨਾਮ ਕਰਦੇ ਨੇ। ਅਤੇ ਚੰਗੇ ਲੋਕ ਬਾਹਰ ਵੀ ਜਾਣਗੇ ਅਤੇ ਆਪਣੇ ਦੇਸ਼ ਦਾ ਮਾਣ ਵਧਾਉਣਗੇ ਉੱਥੇ ਜਾ ਕੇ ਕਿ ਦੇਖੋ ਜੀ ਅਸੀਂ ਭਾਰਤੀ ਹਾਂ, ਦੇਖੋ ਅਸੀਂ ਇਸ ਢੰਗ ਨਾਲ ਅਸੀਂ ਲੋਕਾਂ ਨੂੰ ਦੱਸਦੇ ਹਾਂ। ਜੇ ਵਿਸ਼ਵ ਗੁਰੂ ਬਣਨਾ ਨਾ ਭਾਰਤ ਨੇ ਤੇ ਸਭ ਤੋਂ ਦੇਖੋ ਭਾਰਤ ਇਟਸੈਲਫ ਕੀ ਹੈ, ਘਰ ਜਿੱਦਾਂ ਬਣਦਾ ਨਾ, ਘਰ ਕੰਧਾਂ ਨਾਲ ਨਹੀਂ ਬਣਦਾ, ਘਰ ਬਣਦਾ ਉੱਥੋਂ ਦੇ ਰਹਿਣ ਵਾਲੇ ਲੋਕਾਂ ਦੇ ਨਾਲ।
ਜੀ।
ਇਸੇ ਤਰੀਕੇ ਦੇ ਨਾਲ ਜਿਹੜਾ ਮੁਲਕ ਹੈ, ਮੁਲਕ ਬਣਦਾ ਉੱਥੋਂ ਦੇ ਰਹਿਣ ਵਾਲੇ ਨਾਗਰਿਕਾਂ ਦੇ ਨਾਲ, ਉੱਥੋਂ ਦੇ ਵਸਨੀਕਾਂ ਦੇ ਨਾਲ। ਜੇ ਉੱਥੋਂ ਦੇ ਲੋਕ ਚੰਗੇ ਹੋਣਗੇ ਤਾਂ ਉਹ ਆਪਣੀ ਰਿਪਰੈਜ਼ੈਂਟੇਸ਼ਨ ਵਿਦੇਸ਼ਾਂ ਦੇ ਵਿੱਚ ਉਸੇ ਢੰਗ ਨਾਲ ਦੇਣਗੇ, ਨਹੀਂ ਤੇ ਕੀ ਲੋਕਾਂ ਨੂੰ ਬਦਨਾਮੀ ਦੇ ਘਰ ਕਰਨਗੇ ਵੀ ਇਹ ਦੇਖੋ ਜੀ ਅਸੀਂ ਭਾਰਤ ਤੋਂ ਆਏ ਹਾਂ, ਸਾਡੀਆਂ ਕਰਤੂਤਾਂ ਨੇ। ਚੰਗੇ ਲੋਕ, ਸਾ ਚੰਗੇ ਖਿਡਾਰੀ ਜਿਹੜੇ ਨੇ ਉਹ ਵਿਦੇਸ਼ਾਂ 'ਚ ਜਾ ਕੇ ਸਾਡਾ ਵੀ ਦੇਸ਼ ਦਾ ਨਾਂ ਉੱਚਾ ਕਰਦੇ ਨੇ, ਦੇਖੋ ਜੀ ਅਸੀਂ ਮੈਡਲ ਲੈ ਕੇ ਆਏ ਹਾਂ।
ਨਾਮ ਨਾਮ ਰੋਸ਼ਨ
ਸੋ ਇਹ ਚੀਜ਼ਾਂ ਜਿਹੜੀਆਂ ਬੜੀਆਂ ਧਿਆਨ ਦੇਣ ਯੋਗ ਹੈ। ਕਿਤੇ ਨਾ ਕਿਤੇ ਸਾਡੀ ਸਿੱਖਿਆ ਵੀ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਕਿ ਭ੍ਰਿਸ਼ਟਾਚਾਰੀ ਤੋਂ ਪਹਿਲਾਂ ਹੀ ਸਾਨੂੰ ਅਲਰਟ ਹੋ ਜਾਈਏ ਜਾਂ ਸਾਨੂੰ ਇੰਨੀ ਸਿੱਖਿਆ ਹੋਵੇ ਕਿ ਨਹੀਂ ਯਾਰ, ਜਿਹੜੀ ਭ੍ਰਿਸ਼ਟਾਚਾਰੀ ਹੈ ਬੜੀ ਮਾੜੀ ਚੀਜ਼ ਆ, ਬੜੀ ਗਲਤ ਚੀਜ਼ ਹੈ, ਅਸੀਂ ਭ੍ਰਿਸ਼ਟਾਚਾਰੀ ਤੋਂ ਦੂਰ ਰਹਿਣਾ। ਕਿਤੇ ਨਾ ਕਿਤੇ ਮੈਂ ਕਹਾਂਗਾ ਸਾਡੀ ਸਿੱਖਿਆ ਦੀ ਨੀਤੀ ਦੇ ਵਿੱਚ ਇਹ ਖਾਮੀ ਹੈ, ਕਿਉਂਕਿ ਜਿਹੜਾ ਇੱਕ ਸਿੱਖਿਅਤ ਬੰਦਾ ਹੁੰਦਾ, ਜਿਹੜਾ ਚੰਗਾ ਤਲੀਮਦਾਰ ਬੰਦਾ ਹੁੰਦਾ, ਉਹ ਭ੍ਰਿਸ਼ਟਾਚਾਰੀ ਨਹੀਂ ਕਰਦਾ। ਪਰ ਇੱਥੇ ਦੇਖਿਆ ਕਈ ਬਿਊਰੋਕਰੈਟਸ ਇਹੋ ਜਿਹੇ ਨੇ, ਐਗਜ਼ਾਮੀਨੇਸ਼ਨ ਪਾਸ ਕੀਤੇ ਨੇ, ਕੁਆਲੀਫਾਈਡ ਹੈਗੇ ਨੇ, ਉਸ ਤੋਂ ਬਾਵਜੂਦ ਵੀ ਤੁਸੀਂ ਦੇਖ ਲਓ ਕਿ ਉਹ ਭ੍ਰਿਸ਼ਟਾਚਾਰੀ ਦੇ ਗੜ੍ਹ ਬਣੇ ਹੋਏ ਨੇ, ਭ੍ਰਿਸ਼ਟਾਚਾਰੀ ਉਹਨਾਂ ਦੇ ਪੂਰੀ ਲਪੇਟ 'ਚ ਆਏ ਹੋਏ ਨੇ।
ਜੀ, ਪੂਰੀ ਲਪੇਟ 'ਚ ਆਏ ਹੁੰਦੇ ਨੇ।
ਇਸੇ ਤਰੀਕੇ ਦੇ ਨਾਲ ਤੁਸੀਂ ਲੀਡਰ ਵੀ ਦੇਖ ਲਓ, ਸਾਰੇ ਮੈਂ ਇੱਕੋ ਜਿਹੇ ਨਹੀਂ ਕਹਿੰਦਾ ਵੀ ਸਾਰੇ ਇੱਕੋ ਜਿਹੇ ਨੇ, ਚੰਗੇ ਵੀ ਹੁੰਦੇ ਨੇ, ਮਾੜੇ ਵੀ ਹੁੰਦੇ ਨੇ, ਪਰ ਮਾੜਿਆਂ ਦੀ ਤਾਦਾਦ ਹੈ ਨਾ ਜਿਹੜੀ ਉਹ ਵੱਧਦੀ ਜਾ ਰਹੀ ਹੈ।
ਚਲੋ, ਮੁੱਕਦੀ ਗੱਲ ਇਹ ਹੈ ਕਿ ਤੁਸੀਂ ਇਹ ਕਹਿ ਰਹੇ ਹੋ ਕਿ ਦੇਸ਼ ਦੀ ਜਨਤਾ ਖੁਸ਼ ਹੋਊਗੀ, ਆਵਾਮ ਖੁਸ਼ ਹੋਊਗੀ, ਤੇ ਮੇਰੇ ਖਿਆਲ ਮੁਲਕ ਤਾਂ ਫਿਰ ਉਹ ਆਪਣੇ ਆਪ ਹੀ ਵਧੀਆ ਬਣ ਜਾਂਦਾ।
ਦੇਖੋ, ਇਹ ਚੀਜ਼ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ ਜੀ, ਤਾੜੀ ਲੋਕਾਂ ਨੂੰ ਵੀ ਸਮਝਣਾ ਪਊਗਾ, ਕਿਉਂਕਿ ਲੋਕ ਵੀ ਜਿਹੜੇ ਨੇ ਨੇ ਸਾਡੇ, ਜੇ ਆਪਾਂ ਕਹੀਏ ਨਾ ਸਰਕਾਰਾਂ ਮਾੜੀਆਂ ਨੇ ਜਾਂ ਬਿਊਰੋਕਰੈਟਸ ਮਾੜੇ ਨੇ, ਪੁਲਿਸ ਮਾੜੀ ਹੈ, ਤੇ ਸਾਡੇ ਲੋਕ ਜਿਹੜੇ ਨੇ, ਲੋਕਾਂ ਨੂੰ ਵੀ ਚਾਹੀਦਾ, ਕਿਉਂਕਿ ਲੋਕਾਂ ਨੂੰ ਵੀ ਕਈ ਲੋਕ ਇਹੋ ਜਿਹੇ ਨੇ ਜਿਹੜੇ ਤੇ ਚੰਗੇ ਨੇ, ਕਈ ਲੋਕ ਇਹੋ ਜਿਹੇ ਨੇ ਜਿਹੜੇ ਮੌਕੇ ਨੂੰ ਜਾਣ ਨਹੀਂ ਦਿੰਦੇ ਜਾਂਦੇ। ਜੇ ਮੌਕਾ ਮਿਲੇ ਨਾ ਉਹਨਾਂ ਨੂੰ, ਉਹ ਵੀ ਘੱਟ ਨਹੀਂ ਕਰਦੇ, ਮੌਕਾ ਵੇਖ ਕੇ ਚੌਕਾ ਮਾਰ ਦਿੰਦੇ ਨੇ ਵੀ।
ਤੇ ਚੌਕਾ ਮਾਰ ਦਿੰਦੇ ਨੇ, ਚੌਕਾ ਮਾਰ ਦਿੰਦੇ ਨੇ।
ਜੀ।
ਅੱਛਾ ਵਰਿੰਦਰ ਜੀ, ਸਵਰਨ ਸਲਾਰੀਆ ਭਾਜਪਾ ਦੇ ਆਗੂ ਸੀ ਤੇ ਭਾਜਪਾ ਨੇ ਉਹਨਾਂ ਨੂੰ ਕਾਰਨ ਦੱਸੋ ਨੋਟਿਸ ਦਿੱਤਾ।
ਹੂੰ ਦੇਖੋ, ਸਵਰਨ ਸਲਾਰੀਆ ਹੋਰੀ ਜਿਹੜੇ ਨੇ, ਇਹ ਇਹਨਾਂ ਨੇ ਦੋਸ਼ ਲਾਇਆ ਕਿ ਭਾਈ ਜਿਸ ਤਰੀਕੇ ਦੇ ਨਾਲ ਅਸ਼ਵਨੀ ਸ਼ਰਮਾ ਜਿਹੜੇ ਹੈਗੇ ਨੇ, ਵੀ ਅਸ਼ਵਨੀ ਸ਼ਰਮਾ ਪਹਿਲੇ ਪ੍ਰਧਾਨ ਰਹੇ ਨੇ ਬੀਜੇਪੀ ਦੇ Punjab ਤੋਂ ਵੀ ਜਿਹੜੇ ਤੇ ਇਹਨਾਂ ਦੀ ਜੀ ਹਜ਼ੂਰੀ ਕਰਦੇ ਆ ਉਹਨਾਂ ਨੂੰ ਤਾਂ ਵਧੀਆ ਅਹੁਦੇ ਮਿਲ ਜਾਂਦੇ ਨੇ, ਜਿਹੜਾ ਨਹੀਂ ਕਰਦਾ ਤੇ ਉਹ ਖੁੱਡੇ ਲੈਣ ਲੱਗ ਜਾਂਦਾ ਠੀਕ ਹੈ।
ਜੀ। ਜੀ, ਜੀ।
ਹੁਣ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਸਵਰਨ ਸਲਾਰੀਆ ਹੋਰਾਂ ਨੇ ਕਿ ਭਾਈ ਜਿਸ ਢੰਗ ਨਾਲ ਮੀਡੀਆ ਦੇ ਵਿੱਚ ਗੱਲਾਂ ਆ ਰਹੀਆਂ ਨੇ ਕਿ ਭਾਈ ਇਹ ਜਿਹੜਾ ਬੰਦਾ ਦੂਜਿਆਂ ਲਈ ਟੋਏ ਪੁੱਟਦਾ ਉਹਦੇ 'ਚ ਜਾ ਕੇ ਆਪ ਹੀ ਡਿੱਗ ਜਾਂਦਾ ਹੈ। ਫਿਰ ਉਹਨਾਂ ਨੇ ਇੱਥੇ ਨਹੀਂ, ਫਿਰ ਮਾਸਟਰ ਮੋਹਨ ਲਾਲ ਹੋਰਾਂ ਤੇ ਉਹਨਾਂ ਨੇ ਗੱਲ ਉਹਨਾਂ ਦੀ ਗੱਲ ਕੀਤੀ ਕਿ ਮਾਸਟਰ ਮੋਹਨ ਲਾਲ ਹੋਰਾਂ ਨੇ ਅਸ਼ਵਨੀ ਸ਼ਰਮਾ ਨੂੰ ਲੈ ਕੇ ਆਏ ਸੀ ਸਿਆਸਤ ਦੇ ਬੀਜੇਪੀ ਦੇ ਵਿੱਚ ਤੇ ਇਹਨਾਂ ਨੇ ਉਹਨਾਂ ਦਾ ਵੀ ਘਰੇ ਬਹਾਤਾ, ਉਹਨਾਂ ਨੂੰ ਵੀ ਪਿੱਛੇ ਕਰਤਾ।
ਜੀ,
ਸੋ ਇਸੇ ਤਰੀਕੇ ਦੇ ਨਾਲ ਜਿਸ ਢੰਗ ਨਾਲ ਉਹਨਾਂ ਨੇ ਗੱਲ ਕੀਤੀ ਹੈ ਸੁਨੀਲ ਜਾਖੜ ਨੂੰ ਵੀ, ਠੀਕ ਹੈ ਜੀ, ਉਹ ਟਿੱਪਣੀਆਂ ਕੀਤੀਆਂ ਨੇ। ਇਸ ਨੂੰ ਦੇਖਦੇ ਹੋਏ ਜੋ ਰਕੇਸ਼ ਰਾਠੌੜ ਨੇ ਜਨਰਲ ਸਕੱਤਰ ਬੀਜੇਪੀ ਦੇ, ਉਹਨਾਂ ਨੇ ਇੱਕ ਕਾਰਨ ਦੱਸੋ ਨੋਟਿਸ ਕੱਢਿਆ ਕਿ ਭਾਈ ਸੱਤ ਦਿਨਾਂ ਦੇ ਵਿੱਚ ਵਿੱਚ ਜਵਾਬ ਦਿਓ ਵੀ ਤੁਸੀਂ ਅਨੁਸ਼ਾਸਨ ਜਿਹੜਾ ਹੈ ਪਾਰਟੀ ਦਾ ਭੰਗ ਕੀਤਾ ਤੇ ਪਾਰਟੀ ਵਿਰੋਧੀ ਗਤੀਵਿਧੀਆਂ ਤੁਹਾਡੀਆਂ ਨੇ, ਸੱਤ ਦਿਨਾਂ ਦੇ ਵਿੱਚ ਵਿੱਚ ਜਵਾਬ ਦਿਓ। ਦੇਖੋ, ਸਵਰਨ ਸਲਾਰੀਆ ਜਿਹੜੇ ਹੋਏ ਨੇ ਇਹ ਕਾਫੀ ਬੀਜੇਪੀ ਦੇ ਔਰ ਤਗੜੇ ਬਿਜ਼ਨਸਮੈਨ ਨੇ। ਮੁੰਬਈ ਦੇ ਵਿੱਚ ਵੀ ਇਹਨਾਂ ਦੇ ਚੰਗਾ ਤਗੜਾ ਵਪਾਰ ਨੇ, ਸਿਕਿਉਰਿਟੀ ਫਰਮਾਂ ਇਹਨਾਂ ਦੀਆਂ ਉੱਥੇ ਨੇ, ਚੰਗਾ ਤਗੜਾ ਬਿਜ਼ਨਸ ਹੈ ਇਹਨਾਂ ਦਾ ਸਵਰਨ ਸਲਾਰੀਆ ਦਾ।
ਸਵਰਨ ਸਲਾਰੀਆ
ਇੱਕ ਜ਼ਿਲ੍ਹਾ ਗੁਰਦਾਸਪੁਰ ਤੋਂ ਇਹ ਉੱਠੇ ਨੇ ਔਰ ਇਹ ਦੋ ਹਜ਼ਾਰ ਸਤਾਈ ਦੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਸ ਵੇਲੇ ਬਾਈ ਇਲੈਕਸ਼ਨ ਹੋਏ ਨੇ ਲੋਕ ਸਭਾ ਦੇ ਠੀਕ ਹੈ, ਉਸ ਵੇਲੇ ਵਿਨੋਦ ਖੰਨਾ ਹੋਰੀ ਜਦੋਂ ਇਹ ਆਪਣਾ ਡੈਥ ਹੋਈ ਹੈ ਉਸ ਤੋਂ ਬਾਅਦ ਬਾਈ ਇਲੈਕਸ਼ਨ ਦੇ ਵਿੱਚ ਇਹਨਾਂ ਨੇ ਕੰਟੈਸਟ ਕੀਤਾ ਸੀ ਉਹ ਚੋਣਾਂ ਨੂੰ।
ਜੀ, ਜੀ, ਜੀ,
ਉਹਦੇ ਵਿੱਚ ਸੁਨੀਲ ਜਾਖੜ Congress ਵੱਲੋਂ ਖੜੇ ਹੋਏ ਸੀ ਔਰ ਇੱਕ ਲੱਖ ਤਰਿਆਨਵੇਂ ਹਜ਼ਾਰ ਦੋ ਸੌ ਉੱਨੀ ਵੋਟਾਂ ਦੇ ਨਾਲ ਸੁਨੀਲ ਜਾਖੜ ਇਸ ਹਲਕੇ ਤੋਂ ਜਿੱਤ ਗਏ ਸੀ, ਠੀਕ ਹੈ, ਬਾਈ ਇਲੈਕਸ਼ਨ ਦੇ ਵਿੱਚ। ਸੋ ਹੁਣ ਜਿਸ ਢੰਗ ਦੀਆਂ
ਸੁਨੀਲ ਜਾਖੜ ਜੀ ਵੀ ਹੁਣ ਦੇਖ ਲਓ ਬੀਜੇਪੀ 'ਚ ਨੇ।
ਦੇਖੋ, ਸਿਆਸਤ ਦਾ ਕੁਝ ਪਤਾ ਨਹੀਂ ਲੱਗਦਾ, ਹਰ ਬੰਦਾ ਸਿਆਸਤਦਾਨ ਜਿਹੜਾ ਨਾ ਉਹਨੂੰ ਆਪਣਾ ਆਪ ਦੇਖਣਾ ਹੁੰਦਾ। ਕਈ ਸਿਆਸਤਦਾਨ ਕਹਿੰਦੇ ਨੇ ਵੀ ਪਾਲਿਸੀਆਂ ਜਿਹੜੀਆਂ ਨੇ ਹੁਣ ਮਾੜੀਆਂ ਨੇ ਇਸ ਪਾਰਟੀ ਦੀਆਂ, ਅਸੀਂ ਇਸ ਪਾਰਟੀ 'ਤੇ ਚੱਲ ਜਾਈਏ, ਅਤੇ ਇਸ ਪਾਰਟੀ ਦੇ ਵਿੱਚ ਜਾ ਕੇ ਉਹਨਾਂ ਨੂੰ ਕਈ ਜ਼ਿਆਦਾ ਕਰਕੇ ਸਾਡੇ ਸਿਆਸਤਦਾਨ ਜਿਹੜੇ ਨੇ ਉਹ ਕੁਰਸੀ ਔਰ ਮੌਕਾ ਪ੍ਰਸਤ ਵੀ ਹੈਗੇ ਨੇ। ਹਰ ਬੰਦੇ ਨੇ ਆਪਣਾ ਮੌਕਾ ਦੇਖਣਾ ਵੀ ਮੈਨੂੰ ਲਾਭ ਕਿੱਧਰੋਂ ਹੈ ਸੋ ਜਿਹੜਾ ਆਮ ਪਬਲਿਕ ਹੈ, ਕੋਈ ਇਹੋ ਜਿਹੇ ਬੰਦੇ ਨੇ ਦੇਖੇ ਹੋਣੇ ਆ ਤੁਸੀਂ ਕਿ ਜਿਹੜੇ ਕਹਿੰਦੇ ਨੇ ਭਾਈ ਅਸੀਂ ਤੇ ਇਸ ਪਾਰਟੀ ਦੇ ਪੱਕੇ ਸਿਪਾਹੀ ਹਾਂ, ਵਰਕਰ, ਤੇ ਅਸੀਂ ਤੇ ਛੱਡ ਕੇ ਜਾ ਹੀ ਨਹੀਂ ਸਕਦੇ।
ਜੀ।
ਕਈ ਦੇਖਿਓ ਸਾਡਾ ਪਿਓ ਵੀ ਇਸੇ ਪਾਰਟੀ, ਕਈ ਕਹਿੰਦੇ ਨੇ ਵੀ ਸਾਡਾ ਦਾਦਾ ਵੀ ਇਸ ਪਾਰਟੀ 'ਚ ਸੀ, ਇਸ ਪਾਰਟੀ ਨੂੰ ਵੋਟ ਦਿੱਤੀ ਸੀ। ਜਿਹੜੇ ਵੱਡੇ ਵੱਡੇ ਲੀਡਰ ਹੁੰਦੇ ਨੇ ਉਹ ਦੇਖਦੇ ਨੇ ਵੀ ਮੇਰਾ ਮੌਕਾ ਕਿੱਧਰ ਹੈ, ਛਾਲ ਮਾਰਦੇ ਨੇ ਉਸ ਪਾਰਟੀ 'ਚ, ਛਾਲ ਮਾਰਦੇ ਨੇ ਉਸ ਪਾਰਟੀ 'ਚ। ਉਹਨਾਂ ਨੇ ਆਪਣਾ ਆਪ ਦੇਖਣਾ ਹੁੰਦਾ।
ਤੇ ਜਨਤਾ ਪਿੱਛੇ ਫਿਰ ਚੱਕਰ ਚੱਕ ਕੱਟਦੀ ਰਹਿ ਜਾਂਦੀ ਹੈ।
ਜਨਤਾ ਤਾਂ ਸਾਨੂੰ ਪਤਾ ਹੀ ਹੈ, ਜਨਤਾ ਜਨਾਰਦਨ ਜਿਹੜੀ ਹੈ ਸਾਡੀ, ਉਹੀ ਇਹਨਾਂ ਲੋਕਾਂ ਨੂੰ ਬਣਾਉਂਦੀ ਹੈ ਤੇ ਮੁੜ ਕੇ ਇਹਨਾਂ ਨੂੰ ਜਿਤਾਉਂਦੀ ਹੈ।
ਹਾਂਜੀ,
ਇਹਨਾਂ ਨੂੰ ਜਦੋਂ ਰਾਜੇ ਬਣਾਉਂਦੀ ਹੈ, ਤੁਸੀਂ ਰਾਜਾ ਸੇਵਾ ਤੇ ਰਾਜ ਜਦੋਂ ਇਹ ਕਰਦੇ ਨੇ ਤੇ ਫਿਰ ਮੁੜ ਕੇ ਜਨਤਾ ਕਿਤੇ ਮਗਰ ਮਗਰ ਫਿਰਦੀ ਹੈ, ਤੇ ਮੁੜ ਕੇ ਮੰਨ ਲਓ ਤੁਹਾਡੇ ਵਰਗੇ ਕਸ਼ਮੀਰ ਸਿੰਘ ਜੀ ਜਿਨ੍ਹਾਂ ਨੇ ਵੋਟ ਪਾਈ ਹੁੰਦੀ ਹੈ ਐਮਐਲਏ ਨੂੰ, ਤਾਂ ਐਮਐਲਏ ਸਾਹਿਬ ਵੋਟਾਂ ਵੇਲੇ ਤੇ ਤੁਹਾਡੇ ਘਰ ਚੱਕਰ ਲਾਉਂਦੇ ਹੋਣਗੇ ਜ਼ਰੂਰ, ਕਸ਼ਮੀਰ ਸਿੰਘ ਜੀ ਘਰੇ ਹੀ ਹੋ ਤੇ ਅਸੀਂ ਚਾਹ ਪੀ ਕੇ ਜਾਣੀ ਹੈ। ਤੇ ਜਦੋਂ ਬਣ ਜਾਂਦੇ ਨੇ ਐਮਐਲਏ ਤੇ ਫਿਰ ਕਸ਼ਮੀਰ ਸਿੰਘ ਜੀ ਹੋਰੀ ਫੋਨ ਕਰਦੇ ਨੇ ਤੇ ਉਹ ਪਤਾ ਨਹੀਂ ਲੱਗਦਾ ਵੀ ਐਮਐਲਏ ਸਾਹਿਬ ਕਿੱਧਰ ਨੇ ਤੇ ਫਿਰ ਜੇ ਕਿਤੇ ਆ ਵੀ ਜਾਵੇ ਤੇ ਗਨਮੈਨ ਨੇ ਸਾਹਿਬ ਹੈ ਨਹੀਂ ਘਰ, ਬਾਅਦ ਚੋਂ ਆਇਓ।
ਕਿੱਧਰ ਨੇ। ਹਾਂ,
ਤੇ ਉਹਨਾਂ ਨੂੰ ਮਿਲਣਾ ਹੀ ਤੇ ਜੇ ਫੋਨ ਮੰਨ ਲਓ ਕਰਦੀ ਤਾਂ ਫਿਰ ਫੋਨ ਨਹੀਂ ਚੱਕਦੇ।
ਤੇ ਵਰਿੰਦਰ ਜੀ, ਕਸ਼ਮੀਰ ਸਿੰਘ ਜੀ ਦੇ ਪਹਿਲਾਂ ਤਾਂ ਐਮਐਲਏ ਘਰੇ ਗੇੜਾ ਮਾਰਦੇ ਨੇ ਵੋਟਾਂ ਤੋਂ ਪਹਿਲਾਂ।
ਹਾਂਜੀ।
ਤੇ ਉਸ ਤੋਂ ਬਾਅਦ ਕਸ਼ਮੀਰ ਸਿੰਘ ਜੀ ਪੰਜ ਸਾਲ ਐਮਐਲਏ ਘਰੇ ਗੇੜੇ ਮਾਰਦੇ ਨੇ, ਗੇੜੇ ਮਾਰਦੇ ਹਾਂ, ਤੇ ਚਾਹੇ ਐਮਐਲਏ ਪੰਜ ਸਾਲ ਨਹੀਂ ਮਿਲਦੇ, ਉਹ ਵੱਡੀ ਗੱਲ ਆ ਨਾ।
ਨਿੱਕੇ ਜਿਹੇ ਕੰਮ ਵਾਸਤੇ ਵੀ ਗੇੜੇ ਮਾਰਨੇ ਪੈਂਦੇ ਨੇ।
ਤੇ ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਪਹਿਲਾਂ ਤਾਂ ਨੇਤਾ ਨੇ ਗੇੜੇ ਮਾਰਨੇ ਔਰ ਬਾਅਦ ਵਿੱਚ ਪੰਜ ਸਾਲ ਜਨਤਾ ਨੇ ਗੇੜੇ ਮਾਰਨੇ। ਤੁਸੀਂ ਆਪ ਸਿਆਣੇ ਹੋ, ਸਵਾਲ ਤਾਂ ਬਣਦਾ ਹੀ ਹੈ। ਤੇ ਵਰਿੰਦਰ ਜੀ, ਮੇਰੇ ਖਿਆਲ ਜੋ ਅਸੀਂ ਗੱਲਾਂ ਕੀਤੀਆਂ ਸਾਡੇ ਦਰਸ਼ਕਾਂ ਦੇ ਮਨ 'ਚ ਵੀ ਇਹੀ ਹੋਣਗੀਆਂ, ਇਹੀ ਸਵਾਲ ਦਰਸ਼ਕਾਂ ਦੇ ਮਨ 'ਚ ਹੋਣਗੇ।
ਜੀ,
ਉਮੀਦ ਕਰਦੇ ਹਾਂ ਜੋ ਗੱਲਬਾਤ ਕੀਤੀ ਦਰਸ਼ਕਾਂ ਨੂੰ ਵੀ ਪਸੰਦ ਆਈ ਹੋਊਗੀ। ਜੇਕਰ ਤੁਹਾਡੇ ਵੀ ਇਸ ਤਰ੍ਹਾਂ ਦੇ ਕੋਈ ਵਿਚਾਰ ਨੇ, ਕੋਈ ਸੁਝਾਅ ਨੇ, ਤਾਂ ਸਾਡੇ ਕਮੈਂਟ ਬਾਕਸ ਸੈਕਸ਼ਨ 'ਚ ਜ਼ਰੂਰ ਦੇ ਸਕਦੇ ਹੋ, ਤਾਂ ਕਿ ਅਸੀਂ ਤੁਹਾਡੇ ਵਿਚਾਰਾਂ ਨੂੰ ਆਪਣੀ ਚਰਚਾ ਦਾ, ਆਪਣੀ ਰਾਜ ਜਾਂ ਸੇਵਾ ਦਾ ਹਿੱਸਾ ਬਣਾ ਸਕੀਏ। ਅੱਗੇ ਤੋਂ ਫਿਰ ਇਸ ਤਰ੍ਹਾਂ ਦੇ ਮੁੱਦਿਆਂ ਨੂੰ ਲੈ ਕੇ ਫਿਰ ਹਾਜ਼ਰ ਹੋਵਾਂਗੇ। ਬਣੇ ਰਹੋ S M Z news ਦੇ ਨਾਲ।